ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ ਤੇ ਅੱਜ ਦੀ ਆਪਣੀ ਸਪੈਸ਼ਲ ਵੀਡੀਓ 'ਚ। ਸਪੈਸ਼ਲ ਇਸ ਕਰਕੇ ਹੈ ਜੀ ਕਿਉਂਕਿ ਤੁਸੀਂ ਕਾਫੀ ਦਿਨਾਂ ਦੇ ਬਹੁਤ ਸਾਰੇ ਕਮੈਂਟ ਕਰ ਰਹੇ ਹੋ ਤੇ ਕਮੈਂਟ ਸਿਰਫ ਮੋਟਰਸਾਈਕਲ ਤੇ ਬੁਲਟ ਵਾਸਤੇ ਕਰ ਰਹੇ ਹੋ ਜੀ। ਆਪਾਂ ਤੁਹਾਡੇ ਖਾਤਰ ਸਿਰਫ ਮੋਟਰਸਾਈਕਲ ਦੀ ਆਹ ਵੀਡੀਓ ਲੈ ਕੇ ਪਹੁੰਚੇ ਹਾਂ। ਗੱਲ ਆਪਾਂ ਪੂਰੀ ਕਰਾਂਗੇ, ਬਹੁਤ ਸਸਤੇ ਬੁਲਟ ਤੇ ਬਹੁਤ ਸਸਤੇ ਮੋਟਰਸਾਈਕਲ ਹੋਰ ਵੀ ਤਰ੍ਹਾਂ ਦੀ ਆਪਾਂ ਲੈ ਕੇ ਪਹੁੰਚੇ ਹਾਂ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ whatsapp number ਸਾਰੇ ਜਣੇ ਨੋਟ ਕਰ ਲਓ, ਕਿਉਂਕਿ ਸਕਰੀਨ ਤੇ ਆਪਾਂ ਹਮੇਸ਼ਾ ਦੇ ਕੇ ਰੱਖਦੇ ਹਾਂ ਜੀ। ਜੇ ਤੁਸੀਂ ਐਡ ਕਰਵਾਉਣੀ ਹੋਵੇ, ਤੁਹਾਡੇ ਕੋਲੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਸ਼ੀਨਰੀ ਹੈ, ਕੋਠੀ ਹੈ, ਘਰ ਆ, ਮਕਾਨ ਹੈ, ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਭੇਜਣ ਵਾਸਤੇ ਤੁਸੀਂ ਆਪਣਾ whatsapp number note ਕਰ ਲਓ। ਇੱਕ ਵੀਡੀਓ ਪੂਰੀ ਜਾਣਕਾਰੀ ਜ਼ਰੂਰ ਭੇਜੋ ਤੇ ਫੋਟੋਆਂ ਲਾਜ਼ਮੀ ਭੇਜੋ। ਹੁਣ ਆਪਾਂ ਗੱਲ ਕਰਦੇ ਹਾਂ ਪਹਿਲੇ ਮੋਟਰਸਾਈਕਲ ਦੀ। ਜਿਹੜਾ ਪਹਿਲਾ ਮੋਟਰਸਾਈਕਲ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਆਪਣੇ ਕੋਲੇ ਦੇਖੋ ਤੁਸੀਂ ਬੁਲਟ ਪਹੁੰਚੇਗਾ। ਬੁਲਟ ਆ, ਕੰਡੀਸ਼ਨ ਆਲ ਓਕੇ ਹੈ ਤੇ ਬਾਕੀ ਤੁਹਾਡੇ ਸਾਹਮਣੇ ਜੀ। ਜਿਹੜਾ ਬੁਲਟ ਆ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਤੇਰਾਂ ਮਾਡਲ ਹੈ ਤੇ ਸਿਲਵਰ ਕਲਰ 'ਚ ਹੈ, ਮਾਲਕ ਦੇ ਘਰੇ ਖੜ੍ਹਾ ਤੇ ਰੇਟ ਮਾਲਕ ਨੇ ਸਿਰਫ ਅੱਸੀ ਹਜ਼ਾਰ ਰੁਪਈਆ ਕਿਹਾ ਹੈਗਾ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ। ਇਹਨਾਂ ਨੇ ਆਰ ਸੀ ਦੀ ਫੋਟੋ ਭੇਜੀ ਹੈ, ਆਰ ਸੀ ਦੇ ਵਿੱਚ ਸਾਰਾ ਕੁਝ ਦਿਖ ਵੀ ਰਿਹਾ ਜੀ। ਤੇ ਤੁਸੀਂ ਕਨਫਰਮ ਕਰਨਾ ਹੋਵੇ, ਕੁਝ ਵੀ ਗੱਲਬਾਤ ਕਰਨੀ ਹੋਵੇ, ਮਾਲਕ ਨਾਲ ਗੱਲ ਕਰ ਸਕਦੇ ਹੋ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਛੱਡਿਆ ਜੀ। ਬਾਕੀ ਜੇ ਆਪਾਂ ਇੰਜਣ ਦੀ ਗੱਲ ਕਰੀਏ, ਇੰਜਣ ਬਹੁਤ ਵਧੀਆ, ਸਿਲਵਰ ਕਲਰ ਹੈ, ਸਾਰੇ ਪਾਰਟ ਵਧੀਆ ਪਏ ਨੇ, ਕੋਈ ਟੁੱਟਿਆ ਭੱਜਿਆ ਨਹੀਂ। ਤੇ ਕੋਈ ਗੱਲ ਕਰਨੀ ਹੋਵੇ ਮਾਲਕ ਨਾਲ ਕਰ ਲਿਓ। ਨੰਬਰ ਅਠਾਨਵੇਂ ਇੱਕ ਸੌ ਚੁਤਾਲੀ ਇਕਾਹਠ ਇੱਕ ਸੌ ਛਪੰਜਾ। ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਤੁਸੀਂ ਜ਼ਰੂਰ ਕਰ ਲਿਓ ਜੀ। ਹੁਣ ਤੁਸੀਂ ਦੇਖੋ ਇੱਕ ਹੋਰ ਬੁਲਟ, ਜਿਹੜਾ ਆਹ ਬੁਲਟ ਹੈ ਇਹਦਾ ਮਾਡਲ ਹੈ ਦੋ ਹਜ਼ਾਰ ਦੋ ਜੀ। ਆਹ ਖੜ੍ਹਾ ਹੁਸ਼ਿਆਰਪੁਰ ਦੇ ਲਾਗੇ, ਹੁਸ਼ਿਆਰਪੁਰ ਦੇ ਲਾਗੇ ਇਹਨਾਂ ਦਾ ਪਿੰਡ ਹੈ, ਉੱਥੇ ਬੁਲਟ ਆਹ ਖੜ੍ਹਾ ਹੈ। ਤੇ ਬੁਲਟ ਦੀ ਕੰਡੀਸ਼ਨ ਆਲ ਓਕੇ ਹੈ, ਜਮਾ ਨਵਾਂ ਆਪਾਂ ਕਹਿ ਸਕਦੇ ਕੰਡੀਸ਼ਨ ਵੱਲੋਂ। ਮਾਡਲ ਤਾਂ ਦੋ ਹਜ਼ਾਰ ਦੋ ਹੈ, ਪਰ ਕੰਡੀਸ਼ਨ ਤੁਸੀਂ ਦੇਖੋ ਜੀ, ਕਿਉਂਕਿ ਪੂਰਾ ਮੋਡੀਫਿਕੇਸ਼ਨ ਇਹਨਾਂ ਨੇ ਕਰਿਆ ਹੋਇਆ, ਕਰਵਾਇਆ ਹੋਇਆ। ਤੇ ਬਾਕੀ ਤੁਹਾਡੇ ਸਾਹਮਣੇ ਹੈ, ਚਾਰੇ ਪਾਸੋਂ ਫੋਟੋਆਂ ਇਹਨਾਂ ਨੇ ਬਹੁਤ ਵਧੀਆ ਖਿੱਚ ਕੇ ਭੇਜੀਆਂ ਤੇ ਸਾਰਾ ਕੁਝ ਹੀ ਵਧੀਆ ਟੋਟਲੀ। ਤੇ ਕਿਸੇ ਨੂੰ ਪਸੰਦ ਆਇਆ ਹੋਵੇ, ਕੋਈ ਜਾ ਕੇ ਦੇਖਣਾ ਚਾਹੁੰਦਾ, ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ ਪਸੰਦ ਆਉਂਦਾ ਤਾਂ ਗੱਲਬਾਤ ਕਰ ਲਿਓ, ਨੰਬਰ ਤੁਹਾਨੂੰ ਮਿਲ ਜੂਗਾ। ਬਾਕੀ ਟਾਇਰ ਬਿਲਕੁਲ ਨਵੇਂ ਨੇ ਤੇ ਜਮਾ ਆਪਾਂ ਸ਼ੋਰੂਮ ਚੋਂ ਕਢਾਉਂਦੇ ਆ ਉਹੇ ਜਿਹਾ ਇਹਨਾਂ ਨੇ ਬਣਾ ਰੱਖਿਆ ਗਾ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ। ਗੱਲਬਾਤ ਕੋਈ ਵੀ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਆਪੇ ਕਰ ਲਿਓ ਜੀ।
ਤੇ ਹੁਣ ਆਪਾਂ ਇੱਕ ਹੋਰ ਤੁਹਾਡੇ ਖਾਤਰ ਬੁਲਟ ਲੈ ਕੇ ਪਹੁੰਚੇ ਹਾਂ, ਤੀਜਾ ਬੁਲਟ ਆ। ਕੰਡੀਸ਼ਨ ਇਹਦੀ ਵੀ ਆਲ ਓਕੇ ਪਈ ਹੈ। ਜ਼ਿਲ੍ਹਾ ਇਹਨਾਂ ਨੂੰ ਲੱਗਦਾ ਪਟਿਆਲਾ, ਤਹਿਸੀਲ ਸਮਾਣਾ ਤੇ ਇੱਕ ਅੱਸੀ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ ਜੀ। ਕੰਡੀਸ਼ਨ ਵਧੀਆ, ਬਾਕੀ ਬਹੁਤ ਸਾਫ਼ ਇਹਨਾਂ ਨੇ ਰੱਖਿਆ ਹੋਇਆ, ਸਾਰਾ ਕੁਛ ਹੀ ਵਧੀਆ ਜੀ। ਮਾਡਲ ਹੈਗਾ ਦੋ ਹਜ਼ਾਰ ਅਠਾਰਾਂ, ਉੱਚੇ ਮਾਡਲ ਦਾ ਬੁਲਟ ਆ। ਇੱਕ ਅੱਸੀ ਡਿਮਾਂਡ ਆ, ਲੈਸ ਹੋ ਜਾਊਗਾ, ਮਾਲਕ ਨੇ ਕਿਹਾ ਰੇਟ ਦੀ ਟੈਨਸ਼ਨ ਨਾ ਲਿਓ, ਉੱਪਰ ਨੀਚੇ ਬਹਿ ਕੇ ਜ਼ਰੂਰ ਕਰ ਲਾਂਗੇ ਜੀ। ਬਾਕੀ ਆਰ ਸੀ ਇਹਨਾਂ ਨੇ ਭੇਜੀ ਆ, ਆਰ ਸੀ ਦੀ ਫੋਟੋ ਵੀ ਭੇਜੀ ਆ, ਸਾਰਾ ਕੁਛ ਕਲੀਅਰ ਹੈ, ਵਧੀਆ ਬੁਲਟ ਆ। ਤੇ ਬਾਕੀ ਫੋਟੋਆਂ 'ਚ ਸਾਰਾ ਕੁਛ ਪਤਾ ਲੱਗ ਹੀ ਰਿਹਾ ਤੁਹਾਨੂੰ। ਕਿਸੇ ਨੂੰ ਵੀ ਪਸੰਦ ਆਵੇ, ਜਾ ਕੇ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ। ਤੇ ਪਟਿਆਲਾ ਇਹਨਾਂ ਨੂੰ ਜ਼ਿਲ੍ਹਾ ਲੱਗਦਾ ਤੇ ਫਾਸਟ ਓਨਰ ਹੈ। ਤੇ ਜਿਨ੍ਹਾਂ ਦਾ ਆਹ ਬੁਲਟ ਹੈ ਉਹਨਾਂ ਦਾ ਨੰਬਰ ਆਪਾਂ ਦੇ ਰੱਖਿਆ ਸਕਰੀਨ ਤੇ, ਬਾਹਠ ਅੱਠ ਸੌ ਅੱਠ ਤੀਹ ਦੋ ਸੌ ਉਣੰਜਾ। ਮਾਲਕ ਨਾਲ ਤੁਸੀਂ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ ਜੇ ਤੁਹਾਨੂੰ ਆਹ ਬੁਲਟ ਵਧੀਆ ਲੱਗਿਆ ਜੀ। ਆਹ ਬੁਲਟ ਦੀ ਪੂਰੀ ਗੱਲ ਆਪਾਂ ਕਰ ਲਈ ਤੇ ਬੁਲਟ ਤੁਹਾਨੂੰ ਕਿਵੇਂ ਦਾ ਲੱਗਿਆ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਅੱਗੇ ਹੋਰ ਵੀ ਬਹੁਤ ਸਾਰੇ ਮੋਟਰਸਾਈਕਲ ਖੜੇ ਨੇ ਵਧੀਆ ਰੇਟ 'ਚ ਤੇ ਵਧੀਆ ਕੰਡੀਸ਼ਨ ਦੇ, ਗੱਲ ਆਪਾਂ ਪੂਰੀ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਕਿਤੋਂ ਵੀ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਬੁਲਟ ਹੈ ਜਾਂ ਫਿਰ ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਗੱਡੀ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ 'ਚ ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਆਪਣਾ ਕੁਛ ਨਹੀਂ ਹੁੰਦਾ ਜੀ। ਜੇ ਤੁਹਾਡੇ ਕੋਲੇ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਕੋਲੇ ਹੈ ਤਾਂ ਆਪਣੇ ਕੋਲੇ ਭੇਜ ਲਾਜ਼ਮੀ ਦਿਓ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਸਾਰੀ ਸਕਰੀਨ ਤੇ ਆਪਾਂ ਨੀਚੇ ਹਰੇ ਜਿਹੇ ਅੱਖਰਾਂ 'ਚ ਲਿਖ ਕੇ ਰੱਖਦੇ ਹਾਂ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਤੁਹਾਡੀ ਫਰਮਾਇਸ਼ ਤੇ ਆਪਾਂ ਆਹ ਵੀਡੀਓ ਲੈ ਕੇ ਪਹੁੰਚੇ ਹਾਂ ਸਿਰਫ ਮੋਟਰਸਾਈਕਲਾਂ ਦੀ। ਤੇ ਵੀਡੀਓ ਦੀ ਆਪਾਂ ਪੂਰੀ ਅੱਗੇ ਹੋਰ ਵੀ ਗੱਲ ਕਰਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਜੇ ਆਏ ਹੋ ਜੀ ਤਾਂ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਆਪਾਂ ਜਦੋਂ ਵੀ ਨਵੀਂ ਵੀਡੀਓ ਪਾਵਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋਗੇ। ਤੇ ਆਪਾਂ ਹਰ ਰੋਜ਼ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਅਗਲੇ ਮੋਟਰਸਾਈਕਲ ਦੀ, ਜਿਹੜਾ ਆਪਣੇ ਕੋਲੇ ਮੋਟਰਸਾਈਕਲ ਮਾਲਕ ਨੇ ਭੇਜਿਆ ਹੋਇਆ, ਸਕਰੀਨ ਤੇ ਫੋਟੋਆਂ ਚੱਲ ਰਹੀਆਂ ਜੀ, ਸਾਰਾ ਕੁਝ ਕੰਡੀਸ਼ਨ ਵਗੈਰਾ ਤੁਸੀਂ ਦੇਖ ਲਈ ਹੋਊਗੀ। ਸਰਹਿੰਦ ਇਹਨਾਂ ਦਾ ਏਰੀਆ, ਰੇਟ ਮਾਲਕ ਨੇ ਮੰਗਿਆ ਪੈਂਤੀ ਹਜ਼ਾਰ ਰੁਪਇਆ, ਮਾਡਲ ਹੈ ਦੋ ਹਜ਼ਾਰ ਅਠਾਰਾਂ, ਟਾਇਰ ਬਹੁਤ ਵਧੀਆ ਪਏ ਨੇ ਤੇ ਪੰਜਾਬ ਨੰਬਰ ਹੈ ਜੀ, ਪੀ ਬੀ ਨੰਬਰ ਹੈ, ਹੋਂਡਾ ਦਾ ਸੀ ਡੀ ਇੱਕ ਸੌ ਦਸ ਆਹ ਮੋਟਰਸਾਈਕਲ ਹੈ। ਕੰਡੀਸ਼ਨ ਵਧੀਆ ਤੁਹਾਡੇ ਸਾਹਮਣੇ ਹੈ, ਜਾ ਕੇ ਤੁਸੀਂ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣਾ ਹੋਵੇ ਚਲਾ ਕੇ ਦੇਖ ਸਕਦੇ ਹੋ। ਤੇ ਬਾਕੀ ਟਾਇਰ ਟੂਰ ਵਧੀਆ ਪਏ ਨੇ, ਸਰਵਿਸ ਸਰਵਿਸ ਹੋਈ ਹੈ, ਆਰ ਸੀ ਉ ਸੀ ਸਾਰਾ ਕੁਛ ਨਾਲ ਹੈ। ਤੇ ਜਿਨ੍ਹਾਂ ਦੀ ਗੱਡੀ ਹੈ ਛਿਆਸੀ ਨੌ ਸੌ ਨੱਬੇ ਤੇਤੀ ਚਾਰ ਸੌ ਚੌਂਹਠ, ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਹੋਰ ਮੋਟਰਸਾਈਕਲ ਪਹੁੰਚਿਆ, ਬਹੁਤ ਹੀ ਸਸਤਾ ਜੀ ਮੋਟਰਸਾਈਕਲ। ਤੁਸੀਂ ਦੇਖੋ ਜੀ, ਸਕਰੀਨ ਤੇ ਫੋਟੋਆਂ ਚੱਲ ਰਹੀਆਂ। ਮੋਟਰਸਾਈਕਲ ਹੈ ਹੰਕ, ਹੰਕ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹਾਂ, ਰੇਟ ਵੀਹ ਹਜ਼ਾਰ, ਬੁਲਾਥ ਇਹਨਾਂ ਦਾ ਏਰੀਆ ਗਾ। ਕੰਡੀਸ਼ਨ ਆਲ ਓਕੇ ਆ, ਜਮਾ ਸੋਹਣਾ ਤੇ ਸਾਫ ਕੰਡੀਸ਼ਨ ਦਾ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ, ਕਿਸੇ ਨੂੰ ਪਸੰਦ ਆਇਆ ਹੋਵੇ, ਠੀਕ ਹੈ ਜੀ, ਗੱਲ ਤੁਸੀਂ ਮਾਲਕ ਨਾਲ ਕਰ ਲਿਓ। ਬਾਕੀ ਪੂਰਾ ਸਾਫ ਸੁਥਰਾ ਪਿਆ, ਕੋਈ ਪਾਰਟ ਟੁੱਟਿਆ ਭੱਜਿਆ ਨਹੀਂ ਹੈਗਾ। ਵਧੀਆ ਮਾਲਕ ਨੇ ਰੱਖਿਆ ਹੋਇਆ, ਵਧੀਆ ਖੜਾਇਆ ਹੋਇਆ ਮਾਲਕ ਨੇ, ਘਰੇ ਖੜਾ ਮਾਲਕ ਦੀ। ਤੇ ਮੂਹਰਲੇ ਚੱਕੇ 'ਚ ਡਿਸਕ ਲੱਗੀ ਹੋਈ ਆ, ਅਲਾਏ ਲੱਗੇ ਹੋਏ ਨੇ ਤੇ ਵਧੀਆ ਸਾਰਾ ਕੁਛ ਹੈ, ਕੰਮ ਕੁਮ ਸਾਰਾ ਇਹਨਾਂ ਨੇ ਕਰਵਾ ਰੱਖਿਆ। ਰੇਟ ਉੱਪਰ ਥੱਲੇ ਹੋ ਜਾਊਗਾ। ਤੇ ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ, ਸਾਰੇ ਜਣੇ ਨੋਟ ਕਰ ਲਓ, ਪਚਾਨਵੇਂ ਜ਼ੀਰੋ ਤੇਰਾਂ ਤੀਹ ਦੋ ਸੌ ਅਠੱਤਰ, ਇਸ ਨੰਬਰ ਤੇ ਗੱਲ ਕਰ ਸਕਦੇ ਹੋ। ਤੇ ਹੁਣ ਤੁਸੀਂ ਦੇਖੋ ਜੀ, ਇੱਕ ਹੋਰ ਆਪਣੇ ਕੋਲੇ ਬੁਲਟ ਮਾਲਕ ਨੇ ਭੇਜਿਆ ਹੋਇਆ। ਬੁਲਟ ਹੈ ਜਮਾ ਸਸਤਾ, ਸਿਰਫ ਪੈਂਹਠ ਹਜ਼ਾਰ ਮੰਗ ਹੈ, ਮਾਡਲ ਦੋ ਹਜ਼ਾਰ ਦੋ ਹੈ, ਬਾਘਾ ਪੁਰਾਣਾ ਏਰੀਆ ਗਾ, ਕੰਡੀਸ਼ਨ ਆਲ ਓਕੇ ਹੈ। ਜਿਨ੍ਹਾਂ ਦਾ ਬੁਲਟ ਹੈ, ਮਾਲਕ ਆਪ ਬਾਹਰ ਰਹਿੰਦੇ ਨੇ ਤੇ ਬਾਹਰ ਗਏ ਮਾਲਕ ਦਾ ਬੁਲਟ ਹੈਗਾ। ਕੰਡੀਸ਼ਨ ਆਲ ਓਕੇ ਆ, ਮਾਲਕ ਦੇ ਘਰੇ ਖੜਾ, ਜਾ ਕੇ ਤੁਸੀਂ ਦੇਖ ਦੇਖ ਸਕਦੇ ਹੋ। ਦੇਖਣਾ ਹੋਵੇ, ਪਸੰਦ ਆਇਆ ਹੋਵੇ ਤੁਹਾਨੂੰ ਤਾਂ ਗੱਲਬਾਤ ਤੁਸੀਂ ਆਪੇ ਕਰ ਲਿਓ ਜੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਮਾਲਕ ਨੂੰ ਫੋਨ ਇੱਕ ਵਾਰੀ ਲਾਜ਼ਮੀ ਤੁਸੀਂ ਜ਼ਰੂਰ ਲਗਾ ਲਿਓ। ਬਾਕੀ ਮਸ਼ੀਨਰੀਆਂ ਦੀ ਗੱਲ ਆਪਾਂ ਪੂਰੀ ਕਰ ਲਈ, ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਸੀਗੇ। ਜਿਨ੍ਹਾਂ ਦਾ ਆਹ ਬਾਹਰ ਗਏ ਮਾਲਕ ਦਾ ਬੁਲਟ ਸੀਗਾ, ਉਹਨਾਂ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਜੀ। ਬਾਕੀ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ। ਕਿਹੜਾ ਮੋਟਰਸਾਈਕਲ ਸਭ ਤੋਂ ਵਧੀਆ ਤੁਹਾਨੂੰ ਲੱਗਿਆ ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕੀ ਚਾਹੀਦਾ, ਕਿੰਨੇ ਰੇਟ 'ਚ ਦੱਸਿਓ ਮੈਨੂੰ, ਕਿਹੜੀ ਮਸ਼ੀਨਰੀ ਚਾਹੀਦੀ ਹੈ, ਕੋਠੀ ਘਰ ਮਕਾਨ ਚਾਹੀਦਾ, ਦੱਸਿਓ ਲਾਜ਼ਮੀ ਜੀ। ਠੀਕ ਹੈ ਜੀ। ਬਾਕੀ ਹਰ ਰੋਜ਼ ਆਪਾਂ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਤੁਸੀਂ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜ ਕੇ ਕਰਵਾ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ, ਬਸ ਵੀਡੀਓ ਤੇ ਫੋਟੋਆਂ ਤੇ ਜਾਣਕਾਰੀ ਭੇਜ ਦਿਓ ਆਪਣੇ ਕੋਲੇ।